ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ Frozen ਸ਼ੋਲਡਰ। ਅਗਰ ਤੁਹਾਡਾ ਮੋਢਾ ਜਾਮ ਹੋ ਗਿਆ ਹੈ ਤਾਂ ਆਪਾਂ ਕਿਹੜੀਆਂ ਘਰ ਦੇ ਵਿੱਚ ਆਮ ਕਸਰਤਾਂ ਕਰ ਸਕਦੇ ਹਾਂ ਕਿ ਆਪਣਾ ਮੋਢਾ ਜੋ ਜਾਮ ਹੈ ਉਹ ਖੁੱਲ ਜਾਵੇ, ਬਿਲਕੁਲ ਬਾਂਹ ਆਪਣੀ ਉੱਪਰ ਜਾਣ ਲੱਗ ਜਾਵੇ। ਨਾ ਆਪਣੇ ਤੋਂ ਕੱਪੜੇ ਪਾਏ ਜਾਂਦੇ ਆ, ਨਾ ਆਪਣੇ ਤੋਂ ਕੋਈ ਜਿਵੇਂ ਫੋਰ ਐਗਜ਼ਾਮਪਲ ਕਿਸੇ ਨੇ ਵਾਲ ਵਾਹੁਣੇ ਆ ਉਹ ਵਾਹੇ ਜਾਂਦੇ ਆ, ਨਾ ਕਿਸੇ ਤੋਂ ਪੱਗ ਬੰਨੀ ਜਾਂਦੀ ਹੈ। ਇਹ ਮੋਢਾ ਜਾਮ ਹੋਇਆ ਇੰਨਾ ਤੰਗ ਕਰਦਾ। ਸਪੈਸ਼ਲੀ ਸ਼ੂਗਰ ਦੇ ਪੇਸ਼ੈਂਟ, ਜੋ ਡਾਇਬਟੀਜ਼ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਵਿੱਚ ਇਹ ਕਾਮਨਲੀ ਪਾਇਆ ਜਾਂਦਾ ਔਰ ਸਭ ਤੋਂ ਵੱਧ ਫੀਮੇਲਸ ਦੇ ਵਿੱਚ ਪਾਇਆ ਜਾਂਦਾ Frozen ਸ਼ੋਲਡਰ, ਜਿਸ ਨੂੰ ਪੈਰੀਆਰਥਰਾਈਟਿਸ ਵੀ ਕਿਹਾ ਜਾਂਦਾ ਹੈ ਔਰ ਮੋਢਾ ਜਾਮ ਹੋ ਜਾਣਾ ਵੀ ਕਿਹਾ ਜਾਂਦਾ ਹੈ, ਬਾਂਹ ਉੱਪਰ ਆਪਣੀ ਨਹੀਂ ਚੱਕੀ ਜਾਂਦੀ। ਸੋ ਆਪਾਂ ਇਸ ਨੂੰ ਖੋਲ੍ਹਣ ਲਈ ਘਰ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ ਔਰ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੂਸਰੀ ਐਕਸਰਸਾਈਜ਼ ਤੁਹਾਡੇ ਲਈ ਸਭ ਤੋਂ ਬੈਸਟ ਐਕਸਰਸਾਈਜ਼ ਆ Frozen ਸ਼ੋਲਡਰ ਦੇ ਲਈ। ਸੋ ਵੀਡੀਓ ਨੂੰ ਜ਼ਿਆਦਾ ਲੰਬੇ ਜ਼ਿਆਦਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸੋ ਸਭ ਤੋਂ ਪਹਿਲਾਂ ਆਪਾਂ ਜੋ ਆਪਣੇ ਮੋਢਾ ਜਾਮ ਹੋ ਗਿਆ ਹੈ, ਇਸ ਤੇ ਤੁਸੀਂ ਦਸ ਤੋਂ ਪੰਦਰਾਂ ਮਿੰਟ ਸੇਕ ਦੇ ਲੈਣਾ ਹੈ ਗਰਮ ਪਾਣੀ ਵਾਲੀ ਬੋਟਲ ਦੇ ਵਿੱਚ ਪਾਣੀ ਪਾ ਕੇ। ਔਰ then ਸੇਕ ਦੇਣ ਤੋਂ ਬਾਅਦ ਤੁਸੀਂ ਇੱਕ ਸਾਡਾ ਜੋ ਅਗਰ ਤੁਸੀਂ ਮੰਗਵਾ ਸਕਦੇ ਹੋ ਤਾਂ ਤੁਹਾਡੇ ਲਈ ਬਹੁਤ ਵਧੀਆ ਹੋਊਗਾ। ਅਸੀਂ Frozen ਸ਼ੋਲਡਰ ਦੇ ਪੇਸ਼ੈਂਟ ਲਈ ਸਪੈਸ਼ਲ ਅਪਲਾਈ ਕਰਦੇ ਹਾਂ ਸਾਡਾ ਕਬੀਰ ਪੇਨ ਰਿਲੀਫ ਆਇਲ। ਤੁਸੀਂ ਇਸ ਨੂੰ ਆਨਲਾਈਨ ਆਰਡਰ ਸਾਨੂੰ ਦੇ ਸਕਦੇ ਹੋ, ਨੀਚੇ ਦਿੱਤੇ ਨੰਬਰ ਆਏਗਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ, ਜਾਂ ਅਸੀਂ ਇਸ ਦੇ ਨਾਲ ਨੰਬਰ ਵੀ ਚਲਾ ਦਿਆਂਗੇ, ਤੁਸੀਂ ਇਸ ਤੇ ਸਾਨੂੰ WhatsApp ਦੇ ਥਰੂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਸ ਦਾ ਕੀ ਹੈ ਵੀ ਤੁਸੀਂ ਦਸ ਬੂੰਦਾਂ ਇਸ ਦੀਆਂ ਪਾ ਲੈਣੀਆਂ ਨੇ ਤੁਸੀਂ ਹੱਥ ਤੇ ਔਰ ਇੱਦਾਂ ਰੱਬ ਕਰਕੇ ਆਪ ਹੀ ਅਪਲਾਈ ਕਰ ਲੈਣਾ, ਕਿਸੇ ਦੀ ਹੈਲਪ ਦੀ ਲੋੜ ਨਹੀਂ ਹੈ। Then ਉਸ ਤੋਂ ਬਾਅਦ ਤੁਸੀਂ ਕਸਰਤਾਂ ਕਰਨੀਆਂ ਸਟਾਰਟ ਕਰਨੀਆਂ ਨੇ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੀ ਕਸਰਤ ਹੈ ਆਪਣੀ ਫਿੰਗਰ ਦੇ ਨਾਲ ਤੁਰਨਾ, ਉਂਗਲੀਆਂ ਦੇ ਨਾਲ ਤੁਰਨਾ, ਜਿਸ ਨੂੰ ਕਿਹਾ ਜਾਂਦਾ ਫਿੰਗਰ ਵਾਕਿੰਗ। ਤੁਸੀਂ ਦੀਵਾਰ ਦੇ ਨਾਲ ਖੜ੍ਹ ਜਾਣਾ ਹੈ ਔਰ ਬਿਲਕੁਲ ਬਾਂਹ ਸਿੱਧੀ ਰਹੇਗੀ। ਇੱਦਾਂ ਆਪਾਂ ਹੌਲੀ ਹੌਲੀ ਉੱਪਰ ਜਾਣਾ, ਜਿੱਥੇ ਤੱਕ ਦਰਦ ਹੋ ਗਿਆ ਉੱਥੇ ਆਪਾਂ ਤਿੰਨ ਸੈਕਿੰਡ ਹੋਲਡ ਕਰਾਂਗੇ, ਇੱਕ ਦੋ ਤਿੰਨ, ਫਿਰ ਹੌਲੀ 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 ਹੀ ਵਾਪਸ ਆ ਜਾਵਾਂਗੇ ਔਰ then ਆਪਾਂ ਆਰਾਮ ਕਰਾਂਗੇ। ਫਿਰ ਉੱਪਰ ਜਾਵਾਂਗੇ, ਇੱਕ ਦੋ ਤਿੰਨ, ਇੱਦਾਂ ਜਿੰਨੇ ਜਿੱਥੇ ਤੱਕ ਜਾ ਸਕਦੇ ਹੋ। ਫੋਰ ਐਗਜ਼ਾਮਪਲ ਇੱਥੇ ਤੱਕ ਚਲੇ ਗਏ, ਇੱਥੇ ਆਪਾਂ ਨਿਸ਼ਾਨੀ ਲਾ ਲੈਣੀ ਹੈ, ਕਿਸੇ ਬੱਟੇ ਨਾਲ ਲਾ ਲਈਏ, ਪੈਨਸਲ ਨਾਲ ਲਾ ਲਈਏ, ਜਿੰਨਾ ਮਰਜ਼ੀ ਲਾ ਲਈਏ। Then ਆਪਾਂ ਹੌਲੀ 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 ਫਿਰ ਆਪਾਂ ਵਾਪਸ ਆ ਜਾਵਾਂਗੇ, ਰਿਲੈਕਸ ਹੋ ਜਾਵਾਂਗੇ। ਇਹ ਤੁਸੀਂ ਜਿਵੇਂ ਆ ਸਾਡੀ ਸੀਮੈਂਟਡ ਕੰਧ ਆ, ਤੁਸੀਂ ਅਗਰ ਇਸ ਨੂੰ ਜਿਵੇਂ ਪਿੰਡਾਂ ਦੇ ਵਿੱਚ ਕਹਿ ਲਓ ਜਾਂ ਪੁਰਾਣੇ ਘਰਾਂ ਦੇ ਵਿੱਚ ਪਹਿਲਾਂ ਇਹ ਸੀਮੈਂਟਡ ਕੰਧ ਨਹੀਂ ਹੁੰਦੀਆਂ ਸੀ, ਇੱਟਾਂ ਵਾਲੀਆਂ ਕੰਧਾਂ ਹੁੰਦੀਆਂ ਸੀ, ਉਹ 'ਤੇ ਇਹ ਕਸਰਤ ਬਹੁਤ ਹੀ ਜ਼ਿਆਦਾ ਵਧੀਆ ਹੋਵੇਗੀ। ਇੱਦਾਂ ਤੁਸੀਂ ਹੌਲੀ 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 ਉੱਪਰ ਜਾਣਾ ਔਰ ਇੱਥੇ ਰੁਕ ਜਾਣਾ ਔਰ then ਫਿਰ ਇੱਥੇ ਤਿੰਨ ਗਿਣਨੇ, ਫਿਰ ਆਪਾਂ ਹੌਲੀ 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 ਇੱਦਾਂ ਵਾਪਸ ਆਉਣਾ। ਇੱਦਾਂ ਤੁਸੀਂ ਦਸ ਵਾਰੀ ਸਵੇਰੇ ਕਰਨਾ, ਦਸ ਵਾਰੀ ਦੁਪਹਿਰੇ, ਦਸ ਵਾਰੀ ਸ਼ਾਮ। ਇਹ ਹੋ ਗਈ ਉਂਗਲੀਆਂ ਦੇ ਨਾਲ ਤੁਰਨਾ।
ਹੁਣ ਸਭ ਤੋਂ ਜ਼ਰੂਰੀ, ਜਿੱਥੇ ਤੱਕ ਦਰਦ ਹੈ ਉੱਥੇ ਤੱਕ ਰੁਕ ਜਾਣਾ। ਫੋਰ ਐਗਜ਼ਾਮਪਲ, ਆਪਾਂ ਅੱਜ ਨਿਸ਼ਾਨੀ ਇੱਥੇ ਤੱਕ ਲਾਈ ਸੀ, ਕੱਲ੍ਹ ਨੂੰ ਤੁਸੀਂ ਕੋਸ਼ਿਸ਼ ਕਰਨੀ ਆ ਵੀ ਤੁਹਾਡੇ ਤੋਂ ਇੱਕ ਇੰਚ ਵੀ ਥੋੜ੍ਹਾ ਜਿਹਾ ਉੱਪਰ ਹੋਰ ਆਪਾਂ ਨਿਸ਼ਾਨੀ ਲਾ ਲਈਏ ਵੀ ਅੱਜ ਆਪਾਂ ਇੱਥੇ ਤੱਕ ਗਏ ਹਾਂ। ਤੁਹਾਡਾ ਹੌਸਲਾ ਵਧੇਗਾ ਅਗਰ ਤੁਸੀਂ ਇਹ ਕਸਰਤ ਕਰੋਗੇ। ਹੁਣ ਸੈਕਿੰਡ ਨੰਬਰ ਤੇ ਆਪਾਂ ਤੁਹਾਡੇ ਲਈ ਕਸਰਤ ਲੈ ਕੇ ਆਏ ਹਾਂ ਵੀ ਆਪਾਂ ਇਸ ਦੀਆਂ ਨੈਕਸਟ ਜਿਹੜੀਆਂ ਕਸਰਤਾਂ ਉਹ ਇੱਕ ਡੰਡੇ ਨਾਲ ਕਰਨੀਆਂ ਨੇ। ਦੂਸਰੀ ਕਸਰਤ ਕੀ ਹੈ? ਆਪਾਂ ਇੱਕ ਸਟਿੱਕ ਲੈ ਲੈਣੀ ਹੈ ਇੱਦਾਂ ਔਰ ਇਸ ਨੂੰ ਉੱਪਰ ਚੱਕਣਾ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਜਿੱਥੇ ਤੱਕ ਦਰਦ ਹੈ। ਅਗਰ ਤੁਹਾਡੇ ਬਹੁਤ ਜ਼ਿਆਦਾ ਪੇਨ, ਇੱਥੇ ਤੱਕ ਚੱਕ ਲਓ, ਕੋਈ ਗੱਲ ਨਹੀਂ ਜੇ ਉੱਪਰ ਨਹੀਂ ਜਾ ਕੇ ਜਾਂਦੀ। ਅੱਠ, ਫਿਰ ਨੌਂ, ਫਿਰ ਦਸ, ਫਿਰ ਰਿਲੈਕਸ। ਇਹ ਤੁਸੀਂ ਦਸ ਸੈੱਟ ਲਾਉਣੇ ਆ ਇਸ ਦੇ। ਦੁਬਾਰਾ ਦੇਖੋ ਧਿਆਨ ਨਾਲ, ਇਦਾਂ ਪਕੜ ਕੇ, ਇਸ ਦੇ ਵਿੱਚ ਵੀ ਹੈ ਜੋ ਕੂਹਣੀ ਸਿੱਧੀ ਰਹੇਗੀ। ਇਸ ਤਰ੍ਹਾਂ ਦੇਖੋ ਤੁਸੀਂ, ਹਾਂ, ਇੱਕ, then two, then three, then four, then five, then six, then seven, then eight, then nine, then ten। ਇਹ ਹੋ ਗਈ ਸ਼ੋਲਡਰ ਐਲੀਵੇਸ਼ਨ। ਇਹ ਸਭ ਤੋਂ ਵਧੀਆ ਐਕਸਰਸਾਈਜ਼ ਹੈ। ਇਹ ਤੁਸੀਂ ਦੋਨੋਂ ਹੱਥ ਨਾਲ ਪਕੜ ਕੇ ਇਦਾਂ ਕਰਨਾ ਹੈ ਔਰ ਜਿੱਥੇ ਤੱਕ ਜਾ ਸਕਦੇ ਹੋ। ਅਗਰ ਤੁਹਾਡੀ ਹੌਲੀ ਹੌਲੀ ਇੰਪਰੂਵਮੈਂਟ ਵੱਧ ਗਈ ਤਾਂ ਹੌਲੀ ਹੌਲੀ ਤੁਸੀਂ ਉੱਪਰ ਚਲੇ ਜਾਣਾ, then ਵਾਪਸ ਆਉਣ ਲੱਗ ਜਾਣਾ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਇਸੇ ਰੋਡ ਨੂੰ ਤੁਸੀਂ ਇਸੇ ਰੋਡ ਨੂੰ ਪਕੜ ਕੇ ਇਦਾਂ ਇਦਾਂ ਇੱਧਰ ਕਰਨਾ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਸ ਨੂੰ ਆਪਾਂ ਸਾਈਡ ਤੇ ਲੈ ਕੇ ਜਾਣਾ ਇਦਾਂ, ਸ਼ੋਲਡਰ ਸਾਈਡ ਬਾਈ ਸਾਈਡ। ਇਸ ਦੀ ਤੁਸੀਂ ਤਿੰਨ ਸੈੱਟ ਲਾਉਣੇ ਆ। ਵੀਹ ਟਾਈਮਸ ਕੀਤਾ ਸੀ ਆਪਾਂ, ਇੱਕ ਵਾਰੀ ਕੀਤਾ, ਤੁਸੀਂ ਇਹ ਤਿੰਨ ਵਾਰੀ ਕਰਨਾ। ਹੁਣ ਜਿਹੜੀ ਫੋਰਥ ਐਕਸਰਸਾਈਜ਼ ਹੈ, ਉਸ ਦੇ ਵਿੱਚ ਕੀ ਹੈ? ਤੁਸੀਂ ਐਕਸਟਰਨਲ ਔਰ ਇੰਟਰਨਲ ਰੋਟੇਸ਼ਨ। ਐਦਾਂ ਹੀ ਤੁਸੀਂ ਇਸ ਨੂੰ ਪਕੜ ਲਓਗੇ ਸਟਿੱਕ ਨੂੰ ਔਰ ਦੋਨੋਂ ਹੱਥ ਐਦਾਂ ਪਕੜ ਲੈਣੇ ਆ ਐਦਾਂ ਕਰਕੇ, ਔਰ ਐਦਾਂ ਪਹਿਲਾਂ ਬਾਹਰ ਨੂੰ, ਫਿਰ ਅੰਦਰ ਨੂੰ, ਬਾਹਰ ਨੂੰ, ਅੰਦਰ ਨੂੰ, ਬਾਹਰ ਨੂੰ, ਅੰਦਰ ਨੂੰ, ਬਾਹਰ ਨੂੰ, ਅੰਦਰ ਨੂੰ, ਐਦਾਂ ਪੰਜ, then six, then seven, then eight, then nine, then ten, ਫਿਰ ਰਿਲੈਕਸ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਦੁਬਾਰਾ ਦੇਖੋ ਧਿਆਨ ਨਾਲ। ਫੋਰ ਐਗਜ਼ਾਮਪਲ, ਇੱਦਾਂ ਕਰਾਂਗੇ ਆਪਾਂ, ਆ ਲਓ, ਇੱਕ, then two, external rotation, internal rotation ਇੱਦਾਂ ਹੋਏਗੀ ਇਹ, then three, four, five, six, seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty। ਸੋ ਆਪਾਂ ਇਹ ਵੀਹ ਵਾਰੀ ਕੀਤਾ। ਇਸ ਤੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋ ਗਈ shoulder internal and external rotation. Then next exercise ਕੀ ਹੈ? ਤੁਸੀਂ ਰੋਡ ਨੂੰ ਹੀ ਇਦਾਂ ਪਕੜ ਕੇ ਰੱਖਣਾ ਪਿੱਛੇ ਔਰ ਇਸ ਨੂੰ ਤੁਸੀਂ ਪਿੱਛੇ ਨੂੰ ਚੱਕ ਲੈ ਕੇ ਜਾਣਾ ਜਿੱਥੇ ਤੱਕ ਲਿਆ ਸਕਦੇ ਹੋ। Then ਇੱਥੇ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਇੱਕ ਦੋ ਤਿੰਨ ਚਾਰ ਪੰਜ, then relax. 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 ਇੱਕ ਦੋ ਤਿੰਨ ਚਾਰ ਪੰਜ। ਜਿੱਥੇ ਤੱਕ ਤੁਸੀਂ ਪਿੱਛੇ ਲਿਜਾ ਸਕਦੇ ਹੋ ਲੈ ਕੇ ਜਾਣਾ। ਇਸ ਦੇ ਵੀ ਤੁਸੀਂ ਦਸ ਰੈਪੀਟੀਸ਼ਨਸ ਲਾਉਣੀਆਂ ਨੇ। ਇਹ ਵੀ ਇਹ ਵੀ ਇਹ ਕਸਰਤਾਂ ਉਹ ਨੇ ਜਿਹੜੀਆਂ ਕਿ ਤੁਸੀਂ ਰੋਡ ਦੀ ਹੈਲਪ ਨਾਲ ਕਰ ਸਕਦੇ ਹੋ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਇਸ ਦੇ ਵਿੱਚ ਆਪਾਂ ਜੋ ਮੇਨ ਹੈ ਉਹ ਹੈ ਆਪਣੀ ਸ਼ੋਲਡਰ ਪੁਲੀ। ਇਹ ਕੀ ਹੈ? ਜਿਵੇਂ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਸਾਡੇ ਕੋਲੇ ਸ਼ੋਲਡਰ ਪੁਲੀ ਹੈ। ਇਸ ਤੇ ਤੁਸੀਂ ਬੈਠ ਕੇ ਘਰ ਦੇ ਵਿੱਚ ਕੋਈ ਵੀ ਹੁੱਕ ਹੋਵੇ, ਤੁਸੀਂ ਉਸ ਤੇ ਰੱਸੀ ਪਾ ਲੈਣੀ ਆ, ਦਰਖਤ ਆ, ਦਰਖਤ ਤੇ ਰੱਸੀ ਪਾ ਲੈਣੀ ਹੈ, ਤੁਸੀਂ ਇਸ ਤੇ ਬੈਠ ਜਾਣਾ ਹੈ ਔਰ then ਪੁਲੀ ਕਰਨੀ ਸਟਾਰਟ ਕਰਾਂਗੇ। ਫੋਰ ਐਗਜ਼ਾਮਪਲ, ਤੁਹਾਡਾ ਖੱਬਾ ਮੋਢਾ ਹੈ, ਖੱਬੇ ਮੋਢੇ ਨੂੰ ਆਪਾਂ ਬਿਲਕੁਲ ਸਿੱਧੀ ਰੱਖਾਂਗੇ ਔਰ ਸੱਜਾ ਉੱਪਰ ਜਾਏਗਾ। ਖੱਬਾ ਮੰਨ ਲਓ ਇੱਥੇ ਤੱਕ ਆਇਆ, ਉੱਥੋਂ ਮੁੜ ਜਾਣਾ। Then ਇੱਕ, then ਦੋ, then ਤਿੰਨ, then ਚਾਰ, then ਪੰਜ, then ਛੇ, then ਸੱਤ, then ਅੱਠ, then ਨੌ, then ਦਸ, then ਗਿਆਰਾਂ, then ਬਾਰਾਂ, then ਤੇਰਾਂ, then ਚੌਦਾਂ, then ਪੰਦਰਾਂ, then ਸੋਲਾਂ। ਬਸ ਜਿੱਥੇ ਤੱਕ ਦਰਦ ਹੋ ਸਟਾਰਟ ਹੋ ਗਿਆ, ਉੱਥੋਂ ਨੀਚੇ ਮੁੜ ਜਾਣਾ, ਦਰਦ ਤੋਂ ਉੱਪਰ ਨਹੀਂ ਜਾਣਾ। ਫਿਰ ਕਈ ਵਾਰ ਕੀ ਹੈ, ਮਸਲ ਟੀਅਰ ਹੋਣ ਦਾ ਡਰ ਡਰ ਹੁੰਦਾ ਹੈ, ਹੋਰ ਦਰਦ ਵੱਜੇਗਾ। ਵੀਹ ਵਾਰੀ ਕਰਕੇ ਤੁਸੀਂ ਆਰਾਮ ਕਰਨਾ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਸ਼ੋਲਡਰ ਪੁਲੀ ਈਜ਼ੀਲੀ ਮਾਰਕੀਟ 'ਚ ਅਵੇਲੇਬਲ ਹੈ। ਅਗਰ ਤੁਹਾਨੂੰ ਕਿਤੋਂ ਨਹੀਂ ਮਿਲੇਗੀ, ਤੁਸੀਂ ਸਾਤੋਂ ਵੀ ਇਹ ਆਰਡਰ ਕਰਕੇ ਤੁਸੀਂ ਲੈ ਸਕਦੇ ਹੋ ਸ਼ੋਲਡਰ ਪੁਲੀ। ਹੁਣ ਲਾਸਟ ਦੇ ਵਿੱਚ ਜਿਹੜੀਆਂ ਕਸਰਤਾਂ ਨੇ ਉਹ ਹੈ ਪੈਂਡੂਲਮ ਐਕਸਰਸਾਈਜ਼। ਉਸ ਦੇ ਲਈ ਕੀ ਹੈ, ਆਪਾਂ ਤੁਹਾਨੂੰ ਉਹ ਵੀ ਕਰਕੇ ਦਿਖਾਵਾਂਗੇ। ਨੈਕਸਟ ਹੈ ਪੈਂਡੂਲਮ ਐਕਸਰਸਾਈਜ਼। ਇੱਕ ਪਾਣੀ, ਜਿਵੇਂ ਸਾਡੇ ਕੋਲ ਇੱਕ ਲੀਟਰ ਪਾਣੀ ਦੀ ਬੋਟਲ ਹੈ, ਇਸ ਨੂੰ ਹੱਥ ਦੇ ਵਿੱਚ ਪਕੜ ਲੈਣਾ ਹੈ। ਫੋਰ ਐਗਜ਼ਾਮਪਲ, ਆਪਣਾ ਸੱਜਾ ਮੋਢਾ ਹੈ ਔਰ then ਆਪਾਂ ਜੋ ਸੱਜੀ ਲੱਤ ਹੈ ਉਹ ਪਿੱਛੇ ਕਰ ਲਾਂਗੇ, ਖੱਬੀ ਲੱਤ ਅੱਗੇ ਲੈ ਜਾਵਾਂਗੇ ਔਰ ਇਹਨੂੰ ਬਿਲਕੁਲ ਢਿੱਲੇ ਛੱਡ ਦੇਣਾ। ਜਿਵੇਂ ਆਪਣੇ ਪੈਂਡੂਲਮ ਚੱਲਦਾ ਨਾ, ਪੈਂਡੂਲਮ ਅਗਰ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਮੈਂ ਦੱਸਦਾ। ਜਦੋਂ ਆਪਾਂ ਕਿਸੇ ਵੀ ਮੇਲੇ ਦੇ ਵਿੱਚ ਜਾਂਦੇ ਹਾਂ, ਉੱਥੇ ਇੱਕ ਕਿਸ਼ਤੀ ਹੁੰਦੀ ਆ, ਇੱਦਾਂ ਆਪਣੇ ਆਪ ਉੱਪਰ ਜਾਂਦੀ ਹੈ, ਨੀਚੇ ਆਉਂਦੀ ਆ, ਉੱਪਰ ਜਾਂਦੀ ਹੈ, ਨੀਚੇ ਆਉਂਦੀ ਆ। ਉਸੇ ਤਰ੍ਹਾਂ ਆਪਾਂ ਹੱਥ ਦੇ ਵਿੱਚ ਭਾਰ ਪਕੜ ਲਿਆ ਹੈ ਔਰ then ਆਪਣੀ ਸੱਜੀ ਲੱਤ ਪਿੱਛੇ, ਜਿਸ ਹੱਥ 'ਚ ਪਕੜਨਾ ਹੈ ਉਹ ਲੱਤ ਪਿੱਛੇ ਜਾਏਗੀ ਔਰ ਜਿਸ ਬਾਂਹ ਨੂੰ ਪਕੜਨਾ ਹੈ ਉਹ ਲੱਤ ਪਿੱਛੇ ਜਾਏਗੀ, ਗੋਡਾ ਅੱਗੇ, ਔਰ ਇੱਦਾਂ ਸਲੋ ਸਲੋ ਇੱਦਾਂ ਚੱਲਣਾ। ਇੱਕ, then ਦੋ, then ਤਿੰਨ, then ਚਾਰ, then ਪੰਜ, then ਛੇ, then ਸੱਤ, then ਅੱਠ, ਨੌ।
ten, eleven, twelve, thirteen, fourteen, fifteen, sixteen, seventeen, eighteen, nineteen, twenty. Then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋ ਗਈ ਸ਼ੋਲਡਰ ਪੈਂਡੂਲਮ ਐਕਸਰਸਾਈਜ਼। ਔਰ ਜਿਵੇਂ ਆਪਾਂ ਹੁਣ ਨੈਕਸਟ ਐਕਸਰਸਾਈਜ਼ ਇਸ ਦੇ ਵਿੱਚ ਕੀ ਹੈ, ਜਿਵੇਂ ਆਪਾਂ ਅੱਗੇ ਅੱਗੇ ਕੀਤਾ ਸੀਗਾ, ਹੁਣ ਆਪਾਂ ਇਸ ਦੇ ਵਿੱਚ ਸਾਈਡਵੇਜ਼ ਕਰਾਂਗੇ ਇੱਦਾਂ। ਪਹਿਲਾਂ ਅੱਗੇ ਪਿੱਛੇ ਸੀ, ਹੁਣ sideways, then one, then two, then three, then four, then five, then six, then seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty. ਜੋ ਆਪਣਾ ਭਾਰ ਹੈ ਨਾ, ਉਹ ਥੱਲੇ ਛੱਡ ਦੇਣਾ, ਬਿਲਕੁਲ ਢਿੱਲਾ, ਐਂ ਚੱਕ ਕੇ ਨਹੀਂ ਐਂ ਘੁਮਾਉਣਾ, ਉਹ ਰੋਂਗ ਹੈ, ਉਸ ਦੇ ਵਿੱਚ ਦਰਦ ਵੱਜੇਗਾ। ਢਿੱਲਾ ਛੱਡ ਕੇ ਜਿੱਥੇ ਤੱਕ ਜਾਂਦਾ ਉੱਥੇ ਤੱਕ। ਜਿਵੇਂ ਕਿ ਤੁਸੀਂ ਦੇਖਿਆ, ਸਭ ਤੋਂ ਪਹਿਲਾਂ ਆਪਾਂ ਅੱਗੇ ਅੱਗੇ ਪਿੱਛੇ ਕੀਤਾ ਔਰ then ਆਪਾਂ ਸਾਈਡ ਤੇ ਕੀਤਾ, ਬਿਲਕੁਲ ਢਿੱਲਾ ਛੱਡ ਕੇ ਥੱਲੇ, ਤਾਂ ਕਿ ਬਾਂਹ ਆਪਣੇ ਆਪ ਹੀ ਚੱਲੇ, ਆਪਾਂ ਨੂੰ ਜ਼ੋਰ ਘੱਟ ਲਾਉਣਾ ਪਵੇ। ਇਹ ਹੋ ਗਈ ਤੁਹਾਡੀ shoulder pendulum exercise. Last exercise ਤੁਸੀਂ ਲੇਟ ਕੇ ਕਰਨੀ ਹੈ ਬੈੱਡ ਤੇ, ਬਿਲਕੁਲ ਦੋਨੋਂ ਆਪਣੇ ਹੱਥਾਂ ਸਿੱਧੇ ਕਰ ਦਾਂਗੇ। ਫੋਰ ਐਗਜ਼ਾਮਪਲ ਆਪਣਾ ਇਸ ਵਿੱਚ ਖੱਬਾ ਮੋਢਾ ਹੈ, ਉਹੀ ਰਾਤ ਨੂੰ ਰੋਡ ਚੱਕ ਲੈਣੀ ਹੈ ਔਰ ਇੱਦਾਂ ਨੀਚੇ ਜਾਵਾਂਗੇ, ਇੱਕ, then ਦੋ, then ਤਿੰਨ। ਜੇ ਜੇ ਮੰਨ ਲਓ ਤੁਹਾਡੇ ਦਰਦ ਇੱਥੇ ਇੱਥੋਂ ਹੀ ਮੁੜ ਜਾਣਾ ਪਿੱਛੇ, ਬਾਹਲਾ ਪਿੱਛੇ ਲੈ ਕੇ ਜਾਣ ਦੀ ਲੋੜ ਨਹੀਂ। ਹੌਲੀ ਹੌਲੀ ਤੁਹਾਡੀ ਰੇਂਜ ਵੱਧਦੀ ਜਾਏਗੀ, ਫਿਰ ਪਿੱਛੇ ਜਾਂਦੇ ਜਾਵਾਂਗੇ। ਔਰ ਇਸ ਦੇ ਵਿੱਚ ਵੀ ਕੂਹਣੀਆਂ ਮੋੜਨੀਆਂ ਨਹੀਂ, ਕੂਹਣੀਆਂ ਸਿੱਧੀਆਂ ਚਾਹੀਦੀਆਂ ਨੇ ਇੱਦਾਂ। ਇੱਕ ਔਰ then ਦੋ, then ਤਿੰਨ, then ਚਾਰ, then ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਦਾਂ ਤੁਸੀਂ ਇਸ ਦੇ ਪੰਜਾਹ ਵਾਰੀ ਕਰਨਾ। ਜਿਵੇਂ ਆਪਾਂ ਦਸ ਵਾਰੀ ਕੀਤਾ, ਇੱਕ ਸੈੱਟ ਲਾਇਆ, ਤੁਸੀਂ ਇਸ ਦੇ ਪੰਜ ਸੈੱਟ ਲਾਉਣੇ ਆ ਰਾਤ ਨੂੰ ਸੌਣ ਵੇਲੇ। ਇਹ ਹੈਗੀ ਬੈੱਡ ਤੇ ਕਰਨ ਵਾਲੀ ਐਕਸਰਸਾਈਜ਼ Frozen ਸ਼ੋਲਡਰ ਦੌਰਾਨ। ਇਹ ਤੁਹਾਡੀ ਲਾਸਟ ਕਸਰਤ ਸੀਗੀ Frozen ਸ਼ੋਲਡਰ ਦੀ। ਇਹ ਸਾਰੀਆਂ ਕਸਰਤਾਂ ਤੁਸੀਂ ਦਿਨ ਦੇ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਬੜੀਆਂ ਈਜ਼ੀ ਕਸਰਤਾਂ ਨੇ। ਔਰ ਰਾਤ ਨੂੰ ਸੌਣ ਵੇਲੇ ਜਿਵੇਂ ਕਿ ਅਗਰ ਤੁਸੀਂ ਕਬੀਰ ਪੇਨ ਰਿਲੀਫ ਆਇਲ ਲਾਓਗੇ, ਇਸ ਦੀਆਂ ਦਸ ਤੋਂ ਬਾਰਾਂ ਬੂੰਦਾਂ ਤੁਸੀਂ ਪਾ ਲਾ ਲੈਣੀਆਂ ਰਾਤ ਨੂੰ ਸੌਣ ਵੇਲੇ, then ਸੇਕ ਦੇ ਲੈਣਾ ਹੈ ਦਸ ਪੰਦਰਾਂ ਮਿੰਟ ਲਈ, ਔਰ ਰਾਤ ਨੂੰ ਤੁਹਾਨੂੰ ਬਹੁਤ ਸੋਹਣੀ ਨੀਂਦ ਆਏਗੀ ਕਿਉਂਕਿ ਦਰਦ ਦਾ ਲੈਵਲ ਹੈ ਉਹ ਘੱਟ ਜਾਏਗਾ। ਹੌਲੀ ਹੌਲੀ ਤੁਸੀਂ ਇਹ ਕਸਰਤਾਂ ਦੇ ਵਿੱਚ ਹੋਰ ਵੀ ਆਪਾਂ ਵਾਧਾ ਕਰਾਂਗੇ। ਇਹ ਤਾਂ ਤੁਹਾਡਾ ਹਜੇ ਇਹ ਹੈ ਵੀ ਸਟਾਰਟਿੰਗ ਹੈ। ਘਰ ਦੇ ਵਿੱਚ ਅਗਰ ਤੁਸੀਂ ਮੋਢਾ ਜਾਮ ਹੋ ਗਿਆ ਤਾਂ ਕਿਹੜੀਆਂ ਕਸਰਤਾਂ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਹਾਂ। Then ਇਸ ਤੋਂ ਬਾਅਦ ਨੈਕਸਟ ਪਾਰਟ ਵੀ ਆਉਣਗੇ Frozen ਸ਼ੋਲਡਰ ਦੇ, ਉਸ ਤੇ ਆਪਾਂ ਜਲਦ ਤੁਹਾਡੇ ਲਈ ਅੱਗੇ ਲੈ ਕੇ ਆਵਾਂਗੇ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ ਔਰ ਤੁਸੀਂ ਅਗਰ ਵੀਡੀਓ ਨੂੰ ਇੰਜੋਏ ਕੀਤਾ ਤਾਂ ਥੰਬਸ ਅਪ ਜ਼ਰੂਰ ਦਿਓ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।